ਬੱਚਿਆਂ ਦੇ ਉੱਤੇ ਬੋਰੀਆਂ ਦੇ ਦਿਓ ਬਣਾ ਕੇ, ਥੱਲੇ ਵੱਧ ਤੋਂ ਵੱਧ ਸੁੱਕ ਰੱਖੋ ਤੇ ਬੱਚਾ ਤੁਹਾਡਾ ਨਾ ਤਾਂ ਮਰੂਗਾ। ਤੇ ਆਪਦੇ ਬੱਚਿਆਂ ਨੂੰ, ਛੋਟੇ ਮੋਟੇ ਬੱਚੇ ਜਿੰਨੇ ਕ ਆਪਣੇ ਬੱਚੇ ਨਾਲ ਨੇ, ਉਹਨਾਂ ਨੂੰ ਟ੍ਰੇਨਡ ਕਰੋ, ਇਸ ਕੰਮ ਦੇ ਵਿੱਚ ਵਾੜੋ, ਕਿਉਂਕਿ ਆਪਣਾ ਬਿਜ਼ਨਸ ਇਹੀ ਹੈ, ਇਹੀ ਆਪਣਾ ਧੰਦਾ ਹੈ। ਆ ਮੇਰੇ ਪੁੱਤ ਨੇ ਤਿੰਨੇ, ਕੁੜੀਆਂ ਮੇਰੀਆਂ ਇਹ ਪੁੱਤ ਨੇ, ਪੁੱਤ ਤਿੰਨ ਮੇਰੇ ਟ੍ਰੇਨਡ ਨੇ ਇਹ। ਇਹਨਾਂ ਨੂੰ ਕੋਈ ਮਰਜ਼ੀ ਦੱਸ ਦਿਓ ਵੀ ਫਲਾਣੇ ਕੱਟੇ ਨੂੰ, ਮੈਂ ਜੇ ਬਾਹਰ ਵੀ ਹੁੰਨਾ, ਜੇ ਮੈਂ ਕਹਿ ਵੀ ਦਿੰਦਾ ਵੀ ਜੱਸੂ ਫਲਾਣੇ ਬੱਚੇ ਨੂੰ ਬੁਖਾਰ ਚੈੱਕ ਕਰ ਪੁੱਤ, ਤਾਂ ਇਹ ਬੁਖਾਰ ਵੀ ਚੈੱਕ ਕਰ ਲੈਂਦੀ ਹੈ, ਤਾਂ ਉਹਦੇ ਟੀਕਾ ਵੀ ਲਾ ਦਿੰਦੀ ਹੈ, ਉਹਨੂੰ ਗੋਲੀ ਵੀ ਦੇ ਦਿੰਦੀ ਹੈ, ਸਾਰਾ ਕੁਝ ਕਰ ਲੈਂਦੀ ਹੈ। ਤਾਂ ਜਦੋਂ ਆਪਾਂ ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਵਾੜਾਂਗੇ, ਕਿਉਂਕਿ ਜਿਹੜੇ ਕੰਮ 'ਚ ਆਪਾਂ ਨੂੰ ਮੁਨਾਫਾ ਹੈ, ਜਿਹੜੇ ਕੰਮ 'ਚ ਆਪਣਾ ਫਾਇਦਾ ਹੈ, ਆਪਾਂ ਉਸੇ ਕੰਮ 'ਚ ਵੜਾਂਗੇ ਨਾ। ਹੁਣ ਬਿਜ਼ਨਸਮੈਨਾਂ ਦੇ ਬੱਚੇ ਬਿਜ਼ਨਸ ਕਰਦੇ ਨੇ, ਵਪਾਰੀਆਂ ਦੇ ਬੱਚੇ ਵਪਾਰ ਕਰਦੇ ਨੇ। ਆਪਣੇ ਬੱਚੇ ਹੁਣ ਆਪਾਂ ਡੰਗਰਾਂ ਦਾ ਕੰਮ ਕਰਦੇ ਹਾਂ, ਮੱਝਾਂ ਦਾ ਕੰਮ ਕਰਦੇ ਹਾਂ, ਤਾਂ ਆਪਣੇ ਬੱਚੇ ਉਹੀ ਕੰਮ ਕਰਨਗੇ। ਤਾਂ ਇਹ ਮੇਰੀਆਂ ਧੀਆਂ ਧਾਰਾਂ ਵੀ ਕੱਢ ਲੈਂਦੀਆਂ ਨੇ ਥੋੜ੍ਹੀਆਂ ਬਹੁਤੀਆਂ, ਜ਼ਿਆਦਾ ਨਹੀਂ ਮੈਂ ਉਹੀ ਕਹਿੰਦਾ ਫੜਾ ਮਾਰਾਂ ਆਪਦੀਆਂ ਜ਼ਿਆਦੇ, ਧਾਰਾਂ ਵੀ ਕੱਢ ਲੈਂਦੀਆਂ ਨੇ ਤੇ ਟੀਕੇ ਟੂਕੇ ਵੀ ਲਾ ਲੈਂਦੀਆਂ ਨੇ। ਤੇ ਮੱਝ ਦੇ ਤਾਂ ਨਹੀਂ ਟੀਕੇ ਲਾਉਣ, ਕਿਉਂਕਿ ਮੱਝ ਥੋੜ੍ਹਾ ਤੁਹਾਨੂੰ ਪਤਾ ਤੰਗ ਕਰਦੀ ਹੈ, ਬੱਚਿਆਂ ਦੇ ਟੀਕੇ ਲਾ ਲੈਂਦੀਆਂ ਨੇ ਤੇ ਬੁਖਾਰ ਬਖੂਰ ਚੈੱਕ ਕਰ ਲੈਂਦੀਆਂ ਨੇ ਵੀ ਕਿਹਨੂੰ ਬੁਖਾਰ ਹੈ, ਕਿਹਦਾ ਬੀ ਪੀ ਲੋ ਹੈ। ਤਾਂ ਮੈਨੂੰ ਦੱਸ ਦਿੰਦੇ ਨੇ, ਪਾਪਾ ਫਲਾਣਾ ਬੱਚਾ ਡਾਊਨ ਹੈ, ਤਾਂ ਉਹ ਬੱਚੇ ਨੂੰ ਬੁਖਾਰ ਚੜ੍ਹ ਰਿਹਾ ਜਾਂ ਉਹਨੂੰ ਮੋਕ ਲੱਗ ਰਹੀ ਹੈ, ਪਾਪਾ ਕੀ ਦਈਏ? ਤਾਂ ਮੈਂ ਕਹਿ ਦੇਣਾ, ਪੁੱਤ ਜੇ ਮੋਕ ਲੱਗ ਰਹੀ ਹੈ ਤਾਂ ਟੈਰਾਮਾਈਸਿਨ ਤੇ ਬਾਇਟਰੈਮ ਦੀ ਗੋਲੀ ਦੇ ਦਿਓ। ਤਾਂ ਇਹ ਆਪਦੇ ਆਪ ਘੋਲ ਕੇ ਗੋਲੀ ਦੇ ਦਿੰਦੀਆਂ ਨੇ। ਜੇ ਬਾਈ ਚਾਂਸ ਬੁਖਾਰ ਹੈ ਤਾਂ ਇਹ ਬੁਖਾਰ ਦੀ ਡੋਲੋ ਗੋਲੀ ਵੀ ਦੇ ਦਿੰਦੀਆਂ ਨੇ। ਜੇ ਟੀਕੇ ਦੀ ਲੋੜ ਪਵੇ ਤਾਂ ਇਹ ਟੀਕਾ ਵੀ ਲਾ ਦਿੰਦੀਆਂ ਨੇ। ਜਿਵੇਂ ਹੁਣ ਪੈਰਾਸੀਟਾਮੋਲ ਦਾ ਟੀਕਾ ਹੈ ਤੇ ਵਨ ਗ੍ਰਾਮ ਮਾਈਕਰੋਸੋਨ ਦਾ ਟੀਕਾ ਹੈ, ਤਾਂ ਉਹ ਲਾ ਸਕਦੀਆਂ ਨੇ, ਇਹ ਲਾ ਦਿੰਦੀਆਂ ਨੇ। ਜਿਵੇਂ ਦੇ ਆਪਾਂ ਆਪਣੇ ਬੱਚਿਆਂ ਨੂੰ ਬਣਾਵਾਂਗੇ, ਉਵੇਂ ਦੇ ਆਪਣੇ ਬੱਚੇ ਬਣਨਗੇ। ਤਾਂ ਆਪਾਂ ਨੂੰ ਆਪਣੇ ਬੱਚਿਆਂ ਨੂੰ ਇਸ ਧੰਦਿਆਂ ਦੇ ਵਿੱਚ ਜ਼ਰੂਰ ਪਾਉਣਾ ਚਾਹੀਦਾ, ਕਿਉਂਕਿ ਜਿਹੜਾ ਆਪਣਾ ਧੰਦਾ ਹੈ ਆਪਾਂ ਨੂੰ ਉਹੀ ਅਪਣਾਉਣਾ ਹੈ, ਉਹੀ ਆਪਣਾ ਕੰਮ ਹੈ। ਜੇ ਆਪਾਂ ਕਿਸੇ ਦੀ ਗੁਲਾਮੀ ਕਰਨ ਨਾਲੋਂ ਆਪਣੇ ਕੰਮ ਨੂੰ ਉਤਸ਼ਾਹਿਤ ਕਰੀਏ, ਆਪਣੇ ਕੰਮ ਨੂੰ ਉੱਤੇ ਕਰੀਏ, ਤਾਂ ਆਪਾਂ ਉਸੇ ਕੰਮ 'ਚੋਂ ਵਧਣਾ। ਕਿਉਂਕਿ ਮੈਂ ਛੇ ਕਿੱਲਿਆਂ ਦਾ ਮਾਲਕ ਹਾਂ, ਮੈਨੂੰ ਰੱਬ ਨੇ ਇਹਨਾਂ ਮੱਝਾਂ 'ਚੋਂ ਬਹੁਤ ਕੁਛ ਦਿੱਤਾ, ਤਾਂ ਮੈਂ ਆਪਣੇ ਬੱਚਿਆਂ ਨੂੰ ਵੀ ਇਸ ਕੰਮ 'ਚ ਵਾੜ ਰਿਹਾ। ਤਾਂ ਇਹੀ ਕੁਛ ਮੈਂ ਕਰਨਾ, ਇਹੀ ਕੁਛ ਮੈਂ ਕਰੂੰਗਾ। ਇਹਨਾਂ ਤੋਂ ਹੀ ਮੈਂ ਬਣਿਆ, ਇਹਨਾਂ ਤੋਂ ਹੀ ਮੈਂ ਬਣਨਾ। ਲਵ you, ਸਤਿ ਸ਼੍ਰੀ ਅਕਾਲ। ਵੀਡੀਓ ਸ਼ੇਅਰ ਬਾਈ ਬਣ ਕੇ ਦੱਬ ਕੇ ਕਰ ਦਿਓ, ਕਿਉਂਕਿ ਮੇਰੇ ਛੋਟੇ ਛੋਟੇ ਬੱਚੇ ਮੈਂ ਬਾਹਰ ਨਹੀਂ ਜਾਣ ਦੇਣੇ, ਇੱਥੇ ਹੀ ਰਹਿ ਕੇ ਕਮਾਈ ਕਰਨੀ ਹੈ, ਇੱਥੇ ਹੀ ਰਹਿ ਕੇ ਇਹਨਾਂ ਨੇ ਕਮਾਈ ਕਰਨੀ ਹੈ। ਬਾਹਰ ਤਾਂ ਮੈਂ ਜਮੀ ਪੈੜੇ ਨਹੀਂ ਪੱਟਣ ਦੇਣੇ, ਮੈਂ ਨਹੀਂ ਜਾਣ ਦੇਣਾ। ਮੈਨੂੰ ਪੜ੍ਹਾਉਣ ਪੜ੍ਹਾਉਣ ਦਾ ਵੀ ਕੋਈ ਲਾਲਚ ਨਹੀਂ ਵੀ ਮੈਂ ਬੀ ਏ ਕਰਾਉਣੀ ਆ, ਡਿਗਰੀ ਕਰਾਉਣੀ ਆ, ਫਲਾਣਾ ਕਰਾਉਣਾ। ਮੈਂ ਇਹਨੂੰ ਕਹਿਣਾ ਵੀ ਪੁੱਤ ਮੈਸਾਂ ਸਾਂਭ, ਮੈਸਾਂ ਦਾ ਕੰਮ ਕਰਕੇ ਆਪਾਂ ਇੱਕ ਦਿਨ ਦੋ ਸੌ ਮੈਂਸ ਦੇ, ਪੰਜ ਸੌ ਮੈਂਸ ਦੇ ਮਾਲਕ ਬਣਨਾ।
ਇੱਥੇ ਬਹਿ ਕੇ, ਕੁਰਸੀ ਤੇ ਬਹਿ ਕੇ ਕੰਮ ਕਰਾਈ। ਪੜ੍ਹਾਈ ਦਾ ਕੀ ਹੈ? ਪੜ੍ਹਾਈ ਤਾਂ ਛੋਛੇ ਨੇ। ਪੜ੍ਹਾਈ ਕਰਕੇ ਕੀ ਹੋ ਜੂਗਾ? ਵੱਧ ਤੋਂ ਵੱਧ ਕੀ ਲੱਗ ਜਾਂਗੇ ਆਪਾਂ? ਆਪਾਂ ਨੂੰ ਪਤਾ ਵੀ ਆਪਾਂ ਉੱਡੀ ਡਿਗਰੀ ਨਹੀਂ ਲੈ ਸਕਦੇ। ਤਾਂ ਮੈਂ ਪਹਿਲੀ ਇਹਨਾਂ ਨੂੰ ਇਸ ਕੰਮ 'ਚ ਟ੍ਰੇਨਡ ਕਰ ਰਿਹਾ ਵੀ ਆਪਾਂ ਦੋ ਜੱਜਾਂ ਦੀਆਂ ਤਨਖਾਹਾਂ ਨੂੰ ਫੇਲ ਕਰਾਂਗੇ। ਜਿੱਦਣ ਤੇਰੇ ਲਵੇ ਪੰਜ ਸੌ ਮੈਂਸ ਹੋ ਗਈ, ਤੂੰ ਪੰਜ ਪੰਜ ਲੱਖ ਛੱਡ, ਦਸ ਲੱਖ ਮਹੀਨਾ ਕਮਾਵੇਂਗੀ। ਇੰਨਾ ਪੜ੍ਹਾਈਆਂ ਦਾ ਕਰਕੇ ਵੀ ਚਲੋ ਪੜ੍ਹਾਈ ਕਰਾਉਣੀ ਜ਼ਰੂਰੀ ਹੈ, ਬੱਚੇ ਨੂੰ ਨੌਲੇਜ ਆਉਂਦੀ ਹੈ। ਮੈਂ ਨਹੀਂ ਕਹਿੰਦਾ ਵੀ ਨਾ ਪੜ੍ਹਾਈ ਕਰਾਓ, ਪਰ ਜਿਹੜਾ ਆਪਣਾ ਧੰਦਾ ਉਹਦੇ ਵਿੱਚ ਜ਼ਰੂਰ ਵਾੜੋ ਆਪਣੇ ਬੱਚਿਆਂ ਨੂੰ। ਕੋਈ ਵੀ ਕੋਈ ਵੀ ਕੋਈ ਵੀ ਧੰਦਾ ਕਰਦਾ, ਆਪਣੇ ਬੱਚਿਆਂ ਨੂੰ ਜ਼ਰੂਰ ਉਹਦੇ ਵਿੱਚ ਵਾੜੋ। ਵੀਡੀਓ ਸ਼ੇਅਰ ਕਰ ਦਿਓ। ਲਵ you, ਸਤਿ ਸ਼੍ਰੀ ਅਕਾਲ।